Terima kasih telah menonton! Eu vou

ਹਾਂ ਜੀ ਹੋਗੀ ਕਹਾਣੀ ਹਾਂ ਜੀ ਆਰੇ ਵਸਤੇ ਹਾਲ ਹੈ ਕਿ ਕਿੰਨੇ ਸਿਰ ਜਿਸ ਸਭ ਕਰ ਸਕਦਾ ਸਭ ਹਾਲ ਦੇ ਟਪਾ ਜਾਂਦੇ ਯਾਰ ਦੇਖੇ ਜਿੰਦਾਬਾਦ ਲੋਕਾਂ ਨੇ ਪਿਆਰ ਦਿਖਾਇਆ ਜੀ ਵਿਕਾਸ ਨੂੰ ਜਿਹੜੀ ਚੀਜ਼ਾਂ ਨਹੀਂ ਹੋਈਆਂ ਤੁਸੀਂ ਕੁਝ ਦਿਨਾਂ ਚ ਕੀਤੀਆਂ ਲੱਗਾ ਚਲ ਦਿੱਤੀਆਂ ਉਹ ਚੀਜ਼ਾਂ ਮਿਲਿਆ ਉਹ ਲੋਕਾਂ ਨੇ ਦੇਖਿਆ ਇਹ ਪਿਆਰ ਲੋਕਾਂ ਨੂੰ ਸਾਨੂੰ ਦਿੱਤਾ ਇਹ ਪਿਆਰ ਦਾ ਅਸੂ ਬਹੁਤ ਬਹੁਤ ਅਭਾਰੀ ਹੈ ਜੀ ਨੇ ਲੋਕਾਂ ਨੂੰ ਬਹੁਤ ਪਿਆਰ ਦਿੱਤਾ ਸਾਡੇ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਵਰਕਰ ਸਭ ਨੂੰ ਬਹੁਤ ਬਧਾਈਆਂ ਹਨ ਲੋਕਾਂ ਨੂੰ ਪਿਆਰ ਦਿੱਤਾ ਜਿੰਨੇ ਮੇਰੇ ਯਾਰ ਦੋਸਤੋ ਰਿਸ਼ਤੇ ਦਾ ਜ਼ੋਰ ਵੇਖੇ ਇਹਨਾਂ ਨਾਲ ਜਿਹਨੇ ਕੰਮ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਬਹੁਤ ਪਿਆਰ ਦਿੱਤਾ ਔਰ ਸਾਰੀ ਪ੍ਰੈਸ ਦਾ ਬਹੁਤ ਤੰਗਦਾ ਉਹਨਾਂ ਨੇ ਜਿੰਨ ਕੋਈ ਪ੍ਰੋਕਲਿਕਾ ਕੋ ਬੜੀ ਪੋਟਸ ਰਹੀ ਦੀ ਪੰਜਾਬ ਪ੍ਰਧਾਨ ਆ ਕੇ ਕੇ ਸੀਗੇ ਬੜੇ ਵੱਡੇ ਵਾਦੇ ਕਰਕੇ ਹੋਏ ਦੇਖੋ ਜਦੋਂ ਕੋਈ ਤੁਸੀਂ ਸਾਰਿਆਂ ਨੇ ਮਿਲ ਕੇ ਵਾਰਾਂ ਨੇ ਮਿਲ ਕੇ ਉਹਨਾਂ ਵੱਡਾ ਪਿਆਰ ਦਿੱਤਾ ਤੇ ਵਾਦੇ ਪੂਰੇ ਕਰਨਾ ਤੇ ਸਾਡਾ ਫਰਜ਼ ਬਣਦਾ ਹੈ ਅਸੀਂ ਜਿੰਨਾ ਜਲਦੀ ਵਿੱਚ 2-4 ਦਿਨਾਂ ਦੇ ਵਿੱਚ ਹੀ ਲਾਉਣਾ ਸ਼ੁਰੂ ਕਰਦਾ ਉਸਤੇ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਜੀ ਓਏ ਯਾਰ ਇਹ ਬਹੁਤ ਪਿਆਰ ਓਕੇ ਕੀ ਨਾਮਾ ਤੁਹਾਡਾ ਕੀ ਅੰਡਰ ਮੈਂ ਕਰਨਜੀਤ ਸਿੰਘ ਢਿੱਲੋਂ ਜਿਹੜਾ ਪ੍ਰਧਾਨ ਖਸਾਲ ਬੈਂਕ ਤੇ ਚੇਅਰਮੈਨ ਕੋਆਪਰੇਟਿਵ ਐਗਰੀਕਲਚਰ ਡਿਵੈਲਪਮੈਂਟ ਬੈਂਕ ਬਹਿਦਾ ਜੇ ਤੁਹਾਡੀ ਹੋਈ ਅੱਜ ਕੀ ਬਹੁਤ ਵੱਡੀ ਜਿੱਤ ਹੋਈ ਹੈ ਜੀ ਇਹ ਮਤਲਬ ਮੈਂ ਸਮਝਦਾ ਵੀ ਇੱਕ ਮਹਤਾ ਪਰਿਵਾਰ ਆ ਜਿਹੜਾ ਕਿ ਲੈਨੋਪਾਰੀ ਏਰੀਆ ਦਾ ਜਿਹੜਾ ਵਿਕਾਸ ਕਰਨ ਦੇ ਸਮਰੱਥਾ ਬਹੁਤ ਪਹਿਲਾਂ ਸਾਡੇ ਲੀਡਰ ਇਤੇ ਐਮਐਲਏ ਬਣੇ ਕਾਂਗਰਸ ਦੇ ਵੀ ਕਲਿਜਾ ਦੇ ਵੀ ਹੋਰ ਪਾਰਟੀਆਂ ਦੇ ਜਿਨ੍ਹਾਂ ਨੇ ਵਾਅਦੇ ਕੀਤੇ ਹੋਏ ਅਸੀਂ ਲੈਨੋਪਾਰ ਨੂੰ ਵਿਕਾਸ ਕਰਾਂਗੇ ਪਰ ਕਿਸੇ ਤੋਂ ਹੋਇਆ ਨਹੀਂ ਮੈਂ ਤੁਹਾਨੂੰ ਪਿਛਵਾ ਮੈਨੂੰ ਯਕੀਨ ਆ ਪੂਰਾ ਹੈ ਮਹਤਾ ਪਰਿਵਾਰ ਆ ਜਿਹ ਵਿਕਾਸ ਇਹਨਾ ਕਰਨਗੇ ਕਿ ਲੋਕ ਯਾਦ ਰੱਖਣਗੇ ਕਾਇਆ ਕਲਪ ਕਰ ਦੇਣਗੇ ਲੈ ਆ ਪਰ ਵੀ ਪਾਰਟੀ ਦੇ ਜਿਹੜਾ ਆਪਾਂ ਫਲੈਗ ਸੀ ਉਹਨਾਂ ਵੱਲੋਂ ਆਪਾਂ ਮੁਕਾਮ ਕਰ ਦਿੱਤੀ ਸੀ ਕਿਹੜਾ ਚਲ ਰਿਹਾ ਹੈ ਹਾਂਜੀ ਜਿਹੜੇ ਆਮ ਆਦਮੀ ਪਾਰਟੀ ਆਪਾਂ ਪਰ ਹੈਗੀ ਸੀ ਉਹਨਾਂ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਸੀ ਅੱਜ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਪਰ ਫਿਰ ਵੀ ਦੇਖੋ ਪਾਰਟੀ ਜਿੱਤ ਸਾਡੀ ਪਾਰਟੀ ਦੀ ਹੋਈ ਆ ਤੇ ਇਸ ਲਈ ਅਸੀਂ ਤਾਂ ਪਾਰਟੀ ਸਾਡੀ ਪਾਰਟੀ ਵੱਲੋਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਵੱਲੋਂ ਸਾਰਾ ਧੰਨਵਾਦ ਕਰਦੇ ਆ ਤੇ ਜਿਨ੍ਹਾਂ ਨੇ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ ਵਿਕਾਸ ਵਿਕਾਸ ਦੇ ਵਿਕਾਸ ਨੂੰ ਲੈ ਕੇ ਚੱਲੀ ਸੀ ਮੈਂ ਤਾਂ ਸਾਹਮਣੇ ਵਿਕਾਸ ਦੇ ਵਾਅਦੇ ਕੀਤੇ ਸੀ ਔਰ ਉਹ ਵਿਕਾਸ ਨੂੰ ਲੋਕਾਂ ਨੇ ਵੋਟ ਪਾਈ ਆ